ਇਹ ਕੀ ਕਰਦੇ ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚੋਂ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ ਆ। ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲੈਂਦੀ ਜੇ। ਆਹ ਅੱਗੇ ਡੇਰਾ, ਹੁਣੇ ਤੁਹਾਨੂੰ ਬੰਦੇ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ ਯਾਰ, ਨਾਲ ਹੈਲਪ ਤੇ ਕਰੋ, ਤੁਹਾਡਾ ਕਿਹੜਾ ਤੇਲ ਲੱਗਣ ਡਿਆ।
ਤੁਸੀਂ ਪਿੰਡ ਦਵਾਈ ਪਹੁੰਚਾਉਣੀ ਆ ਨਾ।
ਮੇਰੀ ਗੱਲ ਸੁਣ, ਜੇ ਆਏ ਨਾ, ਜੇ ਆਏ
ਦਵਾਈਆਂ ਆਪਣੀਆਂ ਚੱਕ ਕੇ ਅੱਗੇ ਆਪਣੇ ਪਿੰਡ ਦੇ ਬੰਦਿਆਂ ਨੇ ਬੇੜੀ ਆਪਣੀ ਪਰਸਨਲ ਰੱਖੀ ਹੈ, ਉਹਦੇ ਨਾਲ ਅੱਗੇ ਪਹੁੰਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ NDRF ਦੀ ਟੀਮਾਂ ਆਈਆਂ, ਦੇਖ ਲਓ ਵੀ NDRF India ਆ ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਆਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਤਰਲੇ ਲੈ ਰਹੇ ਆ। ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ, ਇਹ ਦੇਖੋ, ਆਹ ਪਿੰਡ ਦੇ ਬਜ਼ੁਰਗ ਆ।
ਬਜ਼ੁਰਗ ਪਿੰਡ 20 ਕਰਮਾਂ ਇਹ ਬੇੜੀ ਨਹੀਂ ਦਿੰਦੇ।
ਆਹ ਪਿੰਡ ਦੇ ਬਜ਼ੁਰਗ ਆ। ਘੋਨੇਵਾਲ ਪਿੰਡ।
ਸਾਡਾ ਰਫਲ ਸਾਡੀ ਅੰਦਰ ਆ, ਸਾਡਾ ਸੋਨਾ ਅੰਦਰ ਆ।
ਆਹ ਘੋਨੇਵਾਲ ਪਿੰਡ ਨਹੀਂ ਆ?
ਕਿਉਂ ਨਹੀਂ ਦਿੰਦੇ?
ਆਹ ਕੌਣ ਆ? ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ। ਆਹ ਦਿਖਾਓ, ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਡਏ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡਈਆਂ। ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
3 ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ। ਇਹਨਾਂ
ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਦਿਖਾਓ ਵੀ।
ਨੈਸ਼ਨਲ ਮੀਡੀਆ ਆਇਆ ਇੱਦਾਂ।
ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਇੱਕੋ ਪ੍ਰਾਈਵੇਟ ਜਾਣੀ ਹੋ।
ਇੱਧਰ ਦਿਖਾਓ ਵੀ,
ਇਹ ਕੀ ਕਰਦੇ ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚੋਂ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ ਆ। ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲੈਂਦੀ ਜੇ। ਆਹ ਅੱਗੇ ਡੇਰਾ, ਹੁਣੇ ਤੁਹਾਨੂੰ ਬੰਦੇ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ ਯਾਰ, ਨਾਲ ਹੈਲਪ ਤੇ ਕਰੋ, ਤੁਹਾਡਾ ਕਿਹੜਾ ਤੇਲ ਲੱਗਣ ਡਿਆ।
ਤੁਸੀਂ ਪਿੰਡ ਦਵਾਈ ਪਹੁੰਚਾਉਣੀ ਆ ਨਾ।
ਮੇਰੀ ਗੱਲ ਸੁਣ, ਜੇ ਆਏ ਨਾ, ਜੇ ਆਏ
ਦਵਾਈਆਂ ਆਪਣੀਆਂ ਚੱਕ ਕੇ ਅੱਗੇ ਆਪਣੇ ਪਿੰਡ ਦੇ ਬੰਦਿਆਂ ਨੇ ਬੇੜੀ ਆਪਣੀ ਪਰਸਨਲ ਰੱਖੀ ਹੈ, ਉਹਦੇ ਨਾਲ ਅੱਗੇ ਪਹੁੰਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ NDRF ਦੀ ਟੀਮਾਂ ਆਈਆਂ, ਦੇਖ ਲਓ ਵੀ NDRF India ਆ ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਆਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਤਰਲੇ ਲੈ ਰਹੇ ਆ। ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ, ਇਹ ਦੇਖੋ, ਆਹ ਪਿੰਡ ਦੇ ਬਜ਼ੁਰਗ ਆ।
ਬਜ਼ੁਰਗ ਪਿੰਡ 20 ਕਰਮਾਂ ਇਹ ਬੇੜੀ ਨਹੀਂ ਦਿੰਦੇ।
ਆਹ ਪਿੰਡ ਦੇ ਬਜ਼ੁਰਗ ਆ। ਘੋਨੇਵਾਲ ਪਿੰਡ।
ਸਾਡਾ ਰਫਲ ਸਾਡੀ ਅੰਦਰ ਆ, ਸਾਡਾ ਸੋਨਾ ਅੰਦਰ ਆ।
ਆਹ ਘੋਨੇਵਾਲ ਪਿੰਡ ਨਹੀਂ ਆ?
ਕਿਉਂ ਨਹੀਂ ਦਿੰਦੇ?
ਆਹ ਕੌਣ ਆ? ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ। ਆਹ ਦਿਖਾਓ।
ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਡਏ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡਈਆਂ। ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
3 ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ। ਇਹਨਾਂ
ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਦਿਖਾਓ ਵੀ।
ਨੈਸ਼ਨਲ ਮੀਡੀਆ ਆਇਆ ਇੱਦਾਂ।
ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਇੱਕੋ ਪ੍ਰਾਈਵੇਟ ਜਾਣ ਰਹੀ ਹੋ।
ਇੱਧਰ ਦਿਖਾਓ ਵੀ।
ਇਹ ਕੀ ਕਰਦੇ, ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚੋਂ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ। ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲਿਆਂਦੀ ਜੇ। ਆਹ ਅੱਗੇ ਡੇਰਾ, ਹੁਣੇ ਤੁਹਾਨੂੰ ਬੰਦੇ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ ਯਾਰ, ਨਾਲ ਹੈਲਪ ਤੇ ਕਰੋ, ਤੁਹਾਡਾ ਕਿਹੜਾ ਤੇਲ ਲੱਗਣ ਡਿਆ।
ਤੁਸੀਂ ਪਿੰਡ ਦਵਾਈ ਪਹੁੰਚਾਉਣੀ ਆ ਨਾ।
ਮੇਰੀ ਗੱਲ ਸੁਣ, ਜੇ ਆਏ ਨਾ, ਜੇ ਆਏ
ਦਵਾਈਆਂ ਆਪਣੀਆਂ ਚੱਕ ਕੇ ਅੱਗੇ ਆਪਣੇ ਪਿੰਡ ਦੇ ਬੰਦਿਆਂ ਨੇ ਬੇੜੀ ਆਪਣੀ ਪਰਸਨਲ ਰੱਖੀ ਹੈ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਨਾਲ ਅੱਗੇ ਪਹੁੰਚਾਓ, ਠੀਕ ਹੈ ਜੀ?
ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ NDRF ਦੀ ਟੀਮਾਂ ਆਈਆਂ, ਦੇਖ ਲਓ ਵੀ NDRF India ਆ, ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਉਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਤਰਲੇ ਲੈ ਰਹੇ ਆ। ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ, ਇੱਧਰ ਦੇਖੋ, ਆਹ ਪਿੰਡ ਦੇ ਬਜ਼ੁਰਗ ਆ।
ਬਜ਼ੁਰਗ ਪਿੰਡ 20 ਕਰਮਾਂ ਇਹ ਬੇੜੀ ਨਹੀਂ ਦਿੰਦੇ।
ਆਹ ਪਿੰਡ ਦੇ ਬਜ਼ੁਰਗ ਆ। ਘੋਨੇਵਾਲ ਪਿੰਡ।
ਸਾਡਾ ਲਫਲ ਸਾਡੀ ਅੰਦਰ ਆ, ਸਾਡਾ ਛੋਣਾ ਅੰਦਰ ਆ।
ਆਹ ਘੋਨੇਵਾਲ ਪਿੰਡ ਨਹੀਂ ਆ?
ਕਿਉਂ ਨਹੀਂ ਦਿੰਦੇ?
ਆਹ ਕੌਣ ਆ? ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ। ਆਹ ਦਿਖਾਓ, ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਡਏ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡਈਆਂ। ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
3 ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ। ਇਹਨਾਂ
ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਦਿਖਾਓ ਵੀ।
ਨੈਸ਼ਨਲ ਮੀਡੀਆ ਆਇਆ ਇੱਦਾਂ।
ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਇੱਕੋ ਪ੍ਰਾਈਵੇਟ ਜਾਣ ਰਹੀ ਹੋ।
ਇੱਧਰ ਦਿਖਾਓ ਵੀ।
ਇਹ ਕੀ ਕਰਦੇ, ਬਹਿੰਦੇ ਆ, ਕਦੀ ਕੋਈ ਕਹਿੰਦੇ ਕਿਸ਼ਤੀ 'ਚੋਂ ਤੇਲ ਮੁੱਕ ਗਿਆ, ਕਦੀ ਕਹਿੰਦੇ ਕੁਝ ਹੋ ਗਿਆ।
ਕੁਝ ਨਹੀਂ ਕਰਦੇ। ਉਹ ਪਿੰਡਾਂ ਨੂੰ ਨਹੀਂ ਜਾਂਦੇ, ਜਾਂਦੇ ਇੱਧਰ ਨੂੰ ਜਿੱਧਰ ਨੂੰ ਕੋਈ ਵੀ ਨਹੀਂ ਹੈਗਾ।
ਉਹ ਡੇਰਾ ਦਿਖਾ ਦੋ ਨਾ ਅੱਗੇ, ਮੰਜੀ ਤੇ ਬਿਠਾ ਕੇ ਉਹਨਾਂ ਬੀਬੀ ਲਿਆਂਦੀ ਜੇ। ਆਹ ਅੱਗੇ ਡੇਰਾ, ਹੁਣੇ ਤੁਹਾਨੂੰ ਬੰਦੇ
ਹੁਣ ਪਿੰਡ 'ਚ ਦਵਾਈਆਂ ਦੇਵਣੀਆਂ ਯਾਰ, ਨਾਲ ਹੈਲਪ ਤੇ ਕਰੋ, ਤੁਹਾਡਾ ਕਿਹੜਾ ਤੇਲ ਲੱਗਣ ਡਿਆ।
ਤੁਸੀਂ ਪਿੰਡ ਦਵਾਈ ਪਹੁੰਚਾਉਣੀ ਆ ਨਾ।
ਮੇਰੀ ਗੱਲ ਸੁਣ, ਜੇ ਆਏ ਨਾ, ਜੇ ਆਏ
ਦਵਾਈਆਂ ਆਪਣੀਆਂ ਚੱਕ ਕੇ ਅੱਗੇ ਆਪਣੇ ਪਿੰਡ ਦੇ ਬੰਦਿਆਂ ਨੇ ਬੇੜੀ ਆਪਣੀ ਪਰਸਨਲ ਰੱਖੀ ਹੈ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਨਾਲ ਅੱਗੇ ਪਹੁੰਚਾਓ, ਠੀਕ ਹੈ ਜੀ?
ਅਸੀਂ ਇਸ ਸਮੇਂ ਅਜਨਾਲੇ ਲਾਗੇ ਜਿਹੜਾ ਘੋਨੇਵਾਲ ਪਿੰਡ ਆ, ਉੱਥੇ ਖੜੇ ਆ। ਆ NDRF ਦੀ ਟੀਮਾਂ ਆਈਆਂ, ਦੇਖ ਲਓ ਵੀ NDRF India ਆ, ਸਰਕਾਰੀ ਟੀਮਾਂ ਆਈਆਂ ਜੀ। ਦੇਖੋ ਇਹਨਾਂ ਦੀਆਂ ਬੇੜੀਆਂ, ਇੱਧਰ ਮੇਰਾ ਭਰਾ ਦਿਖਾ ਦਿਓ, ਉਹ ਲੱਗੀਆਂ ਨੇ।
ਖਾਲੀ ਲੱਗੀ ਆ ਜੇ।
ਖਾਲੀ ਬੇੜੀਆਂ ਲੱਗੀਆਂ ਆ। ਪਿੰਡ ਵਾਲੇ ਤਰਲੇ ਲੈ ਰਹੇ ਆ। ਕੀ ਦਿਖਾਓ, ਦਿਖਾਓ, ਕਿੱਥੇ ਦਿਖਾਉਣਾ? ਪਿੰਡ ਵਾਲੇ ਤਰਲੇ ਲੈ ਰਹੇ ਆ। ਆਹ ਬੰਦਿਆਂ ਨੇ, ਆਹ ਬਜ਼ੁਰਗ, ਇੱਧਰ ਦੇਖੋ, ਆਹ ਪਿੰਡ ਦੇ ਬਜ਼ੁਰਗ ਆ।
ਬਜ਼ੁਰਗ ਪਿੰਡ 20 ਕਰਮਾਂ ਇਹ ਬੇੜੀ ਨਹੀਂ ਦਿੰਦੇ।
ਆਹ ਪਿੰਡ ਦੇ ਬਜ਼ੁਰਗ ਆ।
ਸਾਡਾ ਨਾ ਸਾਨੂੰ ਸਾਡੀ ਅੰਦਰ ਆ, ਸਾਡਾ ਛੋਣਾ ਅੰਦਰ ਆ।
ਆ ਘੁੰਨਲ ਪਿੰਡ ਨਹੀਂ ਆ?
ਕਿਉਂ ਨਹੀਂ ਜਾਂਦੇ?
ਆਹ ਕੌਣ ਆ? ਆਹ ਸਰਕਾਰੀ ਟੀਮਾਂ ਲੱਗੀਆਂ, ਸਾਰੇ ਬੰਦੇ ਦੀ ਸ਼ਕਲਾਂ ਦਿਖਾਓ। ਆਹ ਸਾਰੇ ਬੰਦੇ ਦੀ ਸ਼ਕਲਾਂ ਦਿਖਾਓ ਇਹਨਾਂ ਦੀਆਂ। ਆਹ ਦਿਖਾਓ ਇਹਨਾਂ ਦੀਆਂ। ਆਹ ਦਿਖਾਓ, ਦਿਖਾਓ। ਟੀਮਾਂ ਲੱਗੀਆਂ, ਪਿੰਡ ਦੇ ਲੋਕ ਜਾਂ ਜਿਹੜੀਆਂ ਧਾਰਮਿਕ ਸੰਸਥਾਵਾਂ, ਜਿਹੜੀਆਂ ਪਿੰਡ ਟੀਮਾਂ ਬਣੀਆਂ, ਉਹ ਬੰਦੇ ਮਦਦ ਕਰਨ ਦੇ ਆ, ਪਰ ਇਹ ਸਰਕਾਰੀ ਟੀਮਾਂ ਕੋਈ ਮਦਦ ਨਹੀਂ ਕਰਨ ਡੀਆਂ। ਇਹਨਾਂ ਚਿਹਰਾ ਦਿਖਾਓ ਇਹਨਾਂ ਦਾ।
3 ਘੰਟੇ ਸਾਨੂੰ ਇੱਥੇ ਆਏ ਹੋਏ ਆ, ਇੱਥੇ ਬੈਠੇ ਰਮਾਨ ਨਾਲ। ਇਹਨਾਂ ਗੱਲ
ਇੱਧਰ ਆ, ਇੱਧਰ ਆ।
ਆਹ ਨੈਸ਼ਨਲ ਮੀਡੀਆ ਲਿਆਂਦਾ, ਇੱਦਾਂ ਦੀ ਗੱਲ ਥੋੜਾ।
ਦਿਖਾਓ ਵੀ।
ਨੈਸ਼ਨਲ ਮੀਡੀਆ ਆਇਆ ਇੱਦਾਂ।
ਇੱਧਰ ਕਰੋ ਵੀ, ਦਿਖਾਓ ਨੈਸ਼ਨਲ ਮੀਡੀਆ।
ਇੱਕੋ ਪ੍ਰਾਈਵੇਟ ਜਾਣੀ ਹੋ।
ਇੱਧਰ ਦਿਖਾਓ ਵੀ।